ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਾਡੇ ਚੈਨਲ ਦੇ ਉੱਤੇ ਸਵਾਗਤ ਹੈ। ਅੱਜ ਅਸੀਂ ਤੁਹਾਨੂੰ ਨਵਾਂ ਨੁਸਖਾ ਦੱਸਾਂਗੇ ਤੇ ਸਰਦੀਆਂ ਚਾਹੇ ਆਉਣ ਵਾਲੀਆਂ ਹੋਣ ਚਾਹੇ ਜਾਣ ਵਾਲੀਆਂ ਹੋਣ, ਇਹ ਸਾਨੂੰ ਹਮੇਸ਼ਾ ਖੰਘ ਪਰੇਸ਼ਾਨ ਬਹੁਤ ਕਰਦੀ ਹੈ ਤੇ ਖੰਘ ਤੋਂ ਬਚਣ ਲਈ ਆਪਾਂ ਦੇਸੀ ਨੁਸਖਾ ਅੱਜ ਦੱਸਣ ਜਾ ਰਹੇ ਹਾਂ। ਇਸ ਨੁਸਖੇ ਨੂੰ ਹਰੇਕ ਉਮਰ ਦਾ ਬੱਚਾ, ਬਜ਼ੁਰਗ ਕੋਈ ਵੀ ਲੈ ਸਕਦਾ ਹੈ। ਇਹਦੇ ਨੂੰ ਖੰਘ ਤੋਂ ਤੁਰੰਤ ਆਰਾਮ ਹੁੰਦਾ ਹੈ ਇਹਦੇ ਨਾਲ। ਕਾਲੀਆਂ ਮਿਰਚਾਂ ਤੁਹਾਨੂੰ ਪਤਾ ਹੈ ਵੀ ਬਾਈਬਾਦੀ ਤੋਂ ਬਹੁਤ ਵਧੀਆ ਹੁੰਦੀਆਂ ਹੈ ਤੇ ਮਿਸ਼ਰੀ ਤੁਸੀਂ ਹਮੇਸ਼ਾ ਹੀ ਜਿਹੜੀ ਲੈਣੀ ਹੈ ਉਹ ਧਾਗੇ ਵਾਲੀ ਲੈਣੀ ਹੈ ਜੀ, ਦੂਜੀ ਮਿਸ਼ਰੀ ਨਹੀਂ ਲੈਣੀ। ਤੇ ਇਹਦੇ ਵਿੱਚ ਅਸੀਂ ਕਾਲੀ ਮਿਰਚ ਲਈ ਹੈ ਤੇ ਕਿੱਕਰ ਦਾ ਗੂੰਦ ਲਿਆ ਤੇ ਇਲਾਇਚੀ ਲਈ ਹੈ, ਛੋਟੀ ਇਲਾਇਚੀ, ਤੇ ਆਪਾਂ ਮਲੱਠੀ ਲਈ ਹੈ ਤੇ ਮਿਸ਼ਰੀ ਲਈ ਹੈ ਧਾਗੇ ਵਾਲੀ। ਇਹਦੇ ਵਿੱਚੋਂ ਜਿਹੜਾ ਮਿਸ਼ਰੀ ਲੈਣੀ ਹਮੇਸ਼ਾ ਧਾਗੇ ਵਾਲੀ ਲੈਣੀ ਹੈ ਤੇ ਬਾਕੀ ਸਾਰੀਆਂ ਮਾਤਰਾਵਾਂ ਪੱਚੀ ਪੱਚੀ ਗ੍ਰਾਮ ਹੈ ਚਾਰਾਂ ਦੀ ਤੇ ਮਿਸ਼ਰੀ ਥੋੜੀ ਜ਼ਿਆਦਾ ਹੈ ਤਾਂ ਜੋ ਬੱਚੇ ਨੂੰ ਇਹ ਖਾਣ ਦੇ ਵਿੱਚ ਬੇਸਵਾਦਾ ਜਾਂ ਕੌੜਾਪਣ ਨਾ ਲੱਗੇ। ਤੇ ਮਲੱਠੀ ਇੱਕ ਪੀਸ ਦਿਖਾਉਣ ਵਾਸਤੇ ਸਿਰਫ ਰੱਖਿਆ ਸੀ, ਮਲੱਠੀ ਆਪਾਂ ਪਹਿਲਾਂ ਪੀਸ ਲਈ ਕਿਉਂਕਿ ਇਹਨੂੰ ਵੈਸੇ ਪੀਸਣਾ ਥੋੜਾ ਮੁਸ਼ਕਲ ਹੁੰਦਾ ਹੈ ਤੇ ਇਸ ਕਰਕੇ ਮਲੱਠੀ ਸਿਰਫ ਦਿਖਾਉਣ ਵਾਸਤੇ ਰੱਖੀ ਹੈ। ਤੇ ਬਾਕੀ ਹੁਣ ਆਪਾਂ ਇਹਨੂੰ ਸਾਰੇ ਨੂੰ ਗ੍ਰਾਈਂਡ ਕਰਾਂਗੇ ਤੇ ਇਹਨੂੰ ਚਾਹੇ ਸਿਆਲ ਜਾਣ ਵਾਲਾ ਹੋਵੇ ਚਾਹੇ ਆਉਣ ਵਾਲਾ ਹੋਵੇ, ਉਸ ਟਾਈਮ ਤੇ ਇਹ ਨੁਸਖਾ ਬਹੁਤ ਜ਼ਿਆਦਾ ਕਾਰਗਰ ਹੈ। ਜੇ ਤੁਸੀਂ ਇਹਨੂੰ ਘਰੇ ਬਣਾਓਗੇ, ਅਪਲਾਈ ਕਰੋਗੇ ਤਾਂ ਤੁਸੀਂ ਤੁਹਾਨੂੰ ਡਾਕਟਰਾਂ ਕੋਲ ਜਾਣ ਦੀ ਲੋੜ ਨਹੀਂ ਹੈਗੀ। ਤੇ ਇਸ ਕਰਕੇ ਆਪਣੇ ਪੈਸੇ ਵੀ ਬਚਾਓ, ਆਪਣੀ ਸਿਹਤ ਦਾ ਖਿਆਲ ਵੀ ਰੱਖੋ ਤੇ ਆਪਣੇ ਘਰੇ ਦੇਸੀ ਨੁਸਖਾ ਇਹ ਤਿਆਰ ਕਰੋ ਜੀ। ਹੁਣ ਆਪਾਂ ਇਹਨੂੰ ਇਹਨੂੰ ਆਪਾਂ ਚਾਰ ਸਾਰਿਆਂ ਨੂੰ ਇੱਕੋ ਜਗ੍ਹਾ ਅਸੀਂ ਇਕੱਠਾ ਕਰਕੇ ਤੇ ਆਪਾਂ ਇਹਨੂੰ ਗ੍ਰਾਈਂਡ ਕਰ ਲਵਾਂਗੇ ਜੀ। ਹੁਣ ਆਪਾਂ ਇਹਨੂੰ ਜਾਰ ਵਿੱਚ ਪਾ ਲਿਆ ਹੈ ਤੇ ਇਸ ਕਰਕੇ ਹੁਣ ਆਪਾਂ ਇਹਨੂੰ ਕਰਦੇ ਹਾਂ ਗ੍ਰਾਈਂਡ। ਆਪਾਂ ਹੁਣ ਇਹਨੂੰ ਮਟੀਰੀਅਲ ਨੂੰ ਕਰਦੇ ਹਾਂ ਚੈੱਕ। ਇਹ ਬਹੁਤ ਵਧੀਆ ਪੀ ਹੋਇਆ, ਬਿਲਕੁਲ ਬਰੀਕ ਪਤਲਾ ਪੀ ਹੋ ਗਿਆ ਇਹ, ਇਹ ਆਟੇ ਵਰਗਾ ਹੋ ਗਿਆ ਬਿਲਕੁਲ। ਇਹਨੂੰ ਆਪਾਂ ਇੱਕ ਪਲੇਟ ਦੇ ਵਿੱਚ ਕੱਢ ਲੈਂਦੇ ਹਾਂ ਤੇ ਬਾਅਦ ਚ ਆਪਾਂ ਕਿਸੇ ਬਰਤਨ ਦੇ ਵਿੱਚ ਇਹਨੂੰ ਸਟੋਰ ਕਰ ਲਾਂਗੇ। ਇਹ ਤੁਸੀਂ ਘਰੇ ਅਪਲਾਈ ਜ਼ਰੂਰ ਕਰੋ। ਇਹ ਤੁਸੀਂ ਬਣਾ ਕੇ ਤੇ ਆਪਣੇ ਘਰੇ ਤੁਸੀਂ ਖਾ ਸਕਦੇ ਆ, ਡਾਕਟਰ ਕੋਲ ਜਾਣ ਦੀ ਲੋੜ ਨਹੀਂ ਹੈਗੀ, ਦੇਸੀ ਅੰਗਰੇਜ਼ੀ ਦਵਾਈਆਂ ਖਾਣ ਦੀ ਲੋੜ ਨਹੀਂ ਹੈਗੀ। ਖੰਘ ਵਾਸਤੇ ਬਹੁਤ ਵਧੀਆ ਨੁਸਖਾ ਹੈ, ਬਹੁਤ ਹੀ ਵਧੀਆ। ਇਹਨੂੰ ਆਪਾਂ ਹਰੇਕ ਉਮਰ ਦੇ ਵਿਅਕਤੀ, ਲੇਡੀਜ਼, ਬੱਚਾ ਕੋਈ ਵੀ ਲੈ ਸਕਦਾ ਹੈ। ਇਹਨੂੰ ਵੱਡੀ ਉਮਰ ਦੇ ਨੂੰ ਇੱਕ ਚਮਚਾ ਤਕਰੀਬਨ ਇੰਨਾ ਸਾਰਾ ਲੈਣਾ ਹੈ ਸ਼ਹਿਦ ਦੇ ਨਾਲ, ਤੇ ਜੇ ਕੋਈ ਬੱਚਾ ਹੈ ਤਾਂ ਬੱਚੇ ਨੂੰ ਅੱਧਾ ਚਮਚਾ, ਤੇ ਜੇ ਕੋਈ ਮਤਲਬ ਦਸ ਸਾਲ ਤੋਂ ਘੱਟ ਉਮਰ ਦਾ ਹੈ ਤਾਂ ਤੁਸੀਂ ਉਹਨੂੰ ਅੱਧੇ ਚਮਚੇ ਤੋਂ ਘਟਾ ਕੇ ਵੀ ਦੇ ਸਕਦੇ ਆ। ਇਹਦੇ ਨਾਲ ਜ਼ੁਕਾਮ, ਖੰਘ, ਰੇਸ਼ਾ ਉਹਨਾਂ ਨੂੰ ਦੂਰ ਕਰਦਾ ਹੈ। ਤੇ ਇਸ ਕਰਕੇ ਦੇਸੀ ਨੁਸਖਾ ਜ਼ਰੂਰ ਅਪਲਾਈ ਕਰੋ ਆਪਣੇ ਘਰੇ, ਆਪਣੇ ਬਜ਼ੁਰਗਾਂ ਨੂੰ, ਆਪਣੇ ਬੱਚਿਆਂ ਨੂੰ ਤੇ ਹਰ ਉਮਰ ਦਿਆਂ ਨੂੰ ਤੁਸੀਂ ਇਹਨੂੰ ਦੇ ਕੇ ਦੇਖੋ ਤੇ ਬਹੁਤ ਵਧੀਆ ਇਹ ਰੈਸਪੀ ਹੈ। ਤੇ ਕੋਈ ਜ਼ਿਆਦਾ ਖਰਚ, ਇਹ ਪੰਜ ਚੀਜ਼ਾਂ ਹਮੇਸ਼ਾ ਆਮ ਕਰਕੇ ਘਰੇ ਪਈਆਂ ਹੁੰਦੀਆਂ ਜੀ, ਕੋਈ ਦੂਰੋਂ ਲੈਣ ਨਹੀਂ ਜਾਣਾ ਪੈਂਦਾ। ਅੱਜ ਕੱਲ੍ਹ ਹਰੇਕ ਪਰਿਵਾਰ 'ਚ ਕਿਸੇ ਨਾ ਕਿਸੇ ਦੇ ਗੋਡਿਆਂ 'ਚ ਦਰਦ, ਮੋਢਿਆਂ 'ਚ ਦਰਦ ਜ਼ਰੂਰ ਹੈਗਾ ਹੈ। ਇਸ ਕਰਕੇ ਜੇ ਤੁਸੀਂ ਇਹ ਚਾਹੁੰਦੇ ਆ ਕਿ ਅਸੀਂ ਗੋਡਿਆਂ 'ਚ ਦਰਦ ਹੋਵੇ, ਮੋਢਿਆਂ 'ਚ ਹੋਵੇ, ਸਰਵਾਈਕਲ ਹੋਵੇ, ਤੇ ਉਹਦੇ ਲਈ ਆਪਾਂ ਤੁਹਾਡੇ ਲਈ ਵੀਡੀਓ ਲੈ ਕੇ ਆਈਏ। ਤਾਂ ਅਸੀਂ ਅੱਗੇ ਅਗਲਾ ਵੀਡੀਓ ਤੁਹਾਨੂੰ ਚਲਾਈ ਦੇ ਲੱਡੂਆਂ ਦਾ ਵੀਡੀਓ ਜ਼ਰੂਰ ਲੈ ਕੇ ਆਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।